ਤੁਹਾਡਾ ਵੀ ਹੋ ਹੀ ਗਿਆ ਸੀ।
ਹਾਂ।
ਤੇ ਤੁਸੀਂ ਆਪਣਾ ਖੈਰੀ ਮੇਰੀ ਚੰਗੇ ਭਲੇ ਜੇ।
ਹਾਏ ਮੈਂ ਮਰ ਗਈ, ਇਹ ਕਿਹਦੇ ਨਾਲ ਬੈਠਾ ਇੱਥੇ ਹੈਂ? ਅੱਜ ਇਹਦੀ ਮੇਰੇ ਹੱਥੋਂ ਖੈਰ ਹੈ ਨਹੀਂ। ਗੁੱਡੋ, ਤੈਨੂੰ ਵੀ ਕੋਈ ਖਿਆਲ ਨਹੀਂ ਆਇਆ?
ਨਹੀਂ ਨਹੀਂ, ਮੇਰੇ ਬਾਰੇ ਨਹੀਂ ਐਸੇ ਵੈਸਾ ਕੁਝ ਸੋਚਣਾ ਤੁਸੀਂ।
ਹਾਂ।
ਇਹਦੀਆਂ ਭਾਵੇਂ ਲੱਤਾਂ ਭੰਨ ਦਿਓ।
ਹਾਂ, ਇਹਦੀਆਂ ਤਾਂ ਮੈਂ ਭੰਨਾਂਗੀ।
ਨਹੀਂ ਹੁਣ
ਮਰਸਾ ਹੀ ਸਿਆਣੇ ਕਹਿੰਦੇ ਸੀ ਮਰਦ ਜਿਹੜੇ ਨਾ ਸਰਾਣੇ ਦਾ ਸੱਪ ਹੁੰਦੇ ਆ। ਸੱਪਾ, ਅੱਜ ਤਾਂ ਮੈਂ ਤੈਨੂੰ ਉੱਤੋਂ ਵੇਖ ਲਿਆ, ਮੈਂ ਚੱਲੀ ਆ ਪੇਕਿਆਂ ਨੂੰ।
ਉਹ ਨਾ।
ਨਾ ਨਾ।
ਉਹ ਸਫੀਆ, ਗੱਲ ਸੁਣ ਲੈ, ਕੋਈ ਗੱਲ ਨਹੀਂ ਹੋਈ।
ਨਾ, ਮੈਂ ਨੀ। ਤੇਰੀ ਗੱਲ ਮੈਂ ਕੀ ਸੁਣਾ, ਪਰੇ ਹੋ ਜਾ।
ਕੋਈ ਗੱਲ ਨਹੀਂ ਹੋਈ। ਉਹ ਸਫੀਆ, ਰ- ਗੁੱਡੋ, ਕੋਈ ਖਿਆਲ ਕਰੀਦਾ ਹੁੰਦਾ ਵਾ।
ਮੈਂ ਕਿਹਾ ਭੈਣ ਆਸਾਨੀ ਹੋ ਜਾਏਗੀ।
ਆ ਵੇਖ ਲਓ, ਤੁਹਾਡੇ ਸਾਹਮਣੇ ਗੁੱਡੋ ਖਲੋਤੀ ਆ, ਇਹਨੂੰ ਪੁੱਛ ਲਓ।
ਗੁੱਡੋ ਖਲੋਤੀ? ਗੁੱਡੋ ਬੈਠੀ ਵੀ ਸੀ, ਗੁੱਡੋ ਪੱਖਾ ਝੱਲਣ ਡਈ ਸੀ ਤੈਨੂੰ।
ਤੇ ਤੂੰ ਸ਼ੱਕ, ਤੂੰ ਆਪਣੇ ਹੀਰੇ ਵਰਗੇ ਬੰਦੇ ਨੂੰ ਕਿਉਂ ਸ਼ੱਕ ਦੀ ਨਿਗਾਹ ਨਾਲ ਵੇਹਨੀ ਆ ਤੂੰ?
ਮੈਂ ਤਾਂ ਹੀਰਾ ਹੀ ਵੇਖਿਆ ਸੀ, ਅੱਗੋਂ ਖੀਰਾ ਨਿਕਲ ਆਇਆ, ਮੈਂ ਹੁਣ ਕੀ ਕਰਾਂ?